ਅੱਜ ਲੁਧਿਆਣਾ ਦੇ ਏਕਤਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਾਲਾਨਾ ਸਮਾਰੋਹ ਦਾ ਆਯੋਜਨ ਕਰਵਾਇਆ ਗਿਆ, ਜਿਸ ਵਿੱਚ ਸਕੂਲ ਦੇ ਵਿਦਿਆਰਥੀਆਂ ਵੱਲੋਂ ਵੱਖ-ਵੱਖ ਪੇਸ਼ਕਾਰੀਆਂ ਜਿਵੇਂ ਗਿੱਧਾ, ਭੰਗੜਾ, ਸਕਿਟ ਅਤੇ ਵੈਸਟਰਨ ਡਾਂਸ ਆਦਿ ਪੇਸ਼ ਕਰਕੇ ਆਪਣੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਪਹੁੰਚੇ ਹੋਏ ਮਹਿਮਾਨਾਂ ਦੀ ਵਾਹਵਾਹੀ ਲੁੱਟੀ। ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਮੁੱਖ ਮਹਿਮਾਨ ਵਜੋਂ ਪਹੁੰਚੇ। ਵਿਧਾਇਕ ਸਿੱਧੂ ਨੇ ਜਿੱਥੇ ਸਕੂਲ ਮੈਨੇਜਮੈਂਟ ਦੇ ਇਸ ਉਪਰਾਲੇ ਦੀ ਸਰਾਹਨਾ ਕੀਤੀ, ਉੱਥੇ ਬੱਚਿਆਂ ਵੱਲੋਂ ਪੇਸ਼ ਕੀਤੀ ਆਪਣੀ ਆਪਣੀ ਕਲਾ ਨੂੰ ਵੀ ਸਰਾਹਿਆ ਅਤੇ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਵੀ ਕੀਤੀ। ਆਓ ਵੇਖਦੇ ਹਾਂ ਲੁਧਿਆਣਾ ਤੋਂ PUNJAB ਖ਼ਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸੁਰਿੰਦਰ ਚੌਹਾਨ ਜੀ, ਐਮਡੀ ਪ੍ਰਦੀਪ ਕੁਮਾਰ ਜੀ, ਬ੍ਰਿਜ ਮੋਹਨ ਜੀ, ਚੇਅਰਮੈਨ ਸਤਪਾਲ ਸਿੰਘ ਸਿੰਘ ਜੀ ਤੇ ਦੋਨੇ ਸਾਡੇ ਕੌਂਸਲਰ ਸਾਹਿਬਾਨ ਬੇਦੀ ਸਾਹਿਬ, ਤਨਵੀਰ ਜੀ ਤੇ ਮਾਸਟਰ ਸਨੀ ਜੀ, ਜਿਨ੍ਹਾਂ ਨੇ ਇਹ ਬਹੁਤ ਵਧੀਆ ਉਪਰਾਲਾ ਕਰਿਆ ਕਿ ਸਕੂਲ ਦੇ ਫੰਕਸ਼ਨ ਦੇ ਵਿੱਚ ਪਹੁੰਚਣਾ। ਜਦੋਂ ਚੁਣੇ ਹੋਏ ਨੁਮਾਇੰਦੇ ਆਪਣੇ ਵਾਰਡਾਂ ਜਾਂ ਆਪਣੇ ਹਲਕੇ ਦੇ ਛੋਟੇ-ਛੋਟੇ ਫੰਕਸ਼ਨਾਂ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰਦੇ ਨੇ, ਤਾਂ ਮਾਪਿਆਂ ਤੇ ਬੱਚਿਆਂ ਲਈ ਉਹ ਪਲ ਬਹੁਤ ਹੀ ਯਾਦਗਾਰੀ ਹੁੰਦੇ ਨੇ। ਜਿੰਨੀ ਵੀ ਸਟੇਜ ਤੇ ਪਰਫਾਰਮੈਂਸ ਕਰੀ ਹੈ ਬੱਚਿਆਂ ਨੇ, ਉਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ, ਕਿਉਂਕਿ ਕਮਾਲ ਦੀ ਕੋਰੀਓਗ੍ਰਾਫੀ ਸੀ, ਕਮਾਲ ਦੀ ਤਿਆਰੀ ਸੀ, ਫੇਸ ਇੰਪ੍ਰੈਸ਼ਨ ਮੈਂ ਕਹਿੰਦਾ ਵੀ ਬਾ ਕਮਾਲ ਸੀ।
ਇਹ ਜਿਹੜਾ ਇਹੀ ਸਟੇਜ ਹੁੰਦੀ ਹੈ ਜਿਹਦੇ ਤੋਂ ਹੌਲੀ ਹੌਲੀ ਵੱਡੀਆਂ ਸਟੇਜਾਂ ਤੇ ਬੱਚਿਆਂ ਨੇ ਪਹੁੰਚਣਾ ਹੁੰਦਾ, ਅੱਗੇ ਜਾ ਕੇ ਵੱਡੀਆਂ ਮੱਲਾਂ ਮਾਰਨੀਆਂ ਹੁੰਦੀਆਂ। ਜਿੰਨੇ ਵੀ ਬੱਚੇ ਅੱਜ ਇੱਕ ਸਾਲ ਦੀ ਪਰਫਾਰਮੈਂਸ ਤੋਂ ਬਾਅਦ ਜਿਨ੍ਹਾਂ ਨੂੰ ਅੱਜ ਇਨਾਮ ਮਿਲਣੇ ਨੇ, ਉਹਨਾਂ ਦੇ ਲਈ ਮੁਬਾਰਕਬਾਦ ਦਿੰਦਾ, ਉਹਨਾਂ ਦੇ ਮਾਂ-ਬਾਪ ਲਈ, ਉਹਨਾਂ ਦੇ ਟੀਚਰ ਸਾਹਿਬਾਨਾਂ ਨੂੰ ਸਭ ਨੂੰ ਵਧਾਈ ਦਿੰਦਾ।
ਅੱਜ ਸਾਡੇ ਜਿਸ ਅ, ਜੋ ਅਸੀਂ ਵਾਰਸ਼ਿਕ ਉਤਸਵ ਅ, ਸਮਾਰੋਹ ਮਨਾ ਰਹੇ ਹਾਂ ਤੇ ਇਹਦੇ ਵਿੱਚ ਸਾਡੇ ਵਿੱਚ ਅੱਜ ਐਮਐਲਏ ਸਾਹਿਬ ਸਰਦਾਰ ਅ, ਸਿੱਧੂ ਜੀ ਸਾਡੇ ਵਿੱਚ, ਕੁਲਵੰਤ ਸਿੱਧੂ ਜੀ ਸਾਡੇ ਵਿੱਚ ਮੌਜੂਦ ਹੋਏ। ਉਹਨਾਂ ਨੇ ਸਾਡੇ ਥੀ- ਅ, ਪਿੱਠ ਤੇ ਥਾਪਾ ਦਿੱਤਾ ਤੇ ਸਾਨੂੰ ਹੌਸਲਾ ਅਫਜ਼ਾਈ ਦਿੱਤੀ। ਉਹ ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਆਏ ਸੀ ਕਿਉਂਕਿ ਉਹਨਾਂ ਦਾ ਸਮਾਂ ਬਹੁਤ ਕੀਮਤੀ ਹੈ। ਅੱਜ ਪਤਾ ਵੀ ਚੱਲ ਰਿਹਾ ਹੋਣਾ ਕਿ ਤੁਹਾਨੂੰ ਦਿੱਲੀ ਦੇ ਵਿੱਚ ਵੀ ਇਲੈਕਸ਼ਨ ਨਿਬੜੀਆਂ ਨੇ। ਉਹਨਾਂ ਦਾ ਸ਼ਡਿਊਲ ਬਿਜ਼ੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਸਾਨੂੰ ਉਹਨਾਂ ਨੇ ਸਾਨੂੰ ਜੋ ਸਮਾਂ ਦਿੱਤਾ ਹੈ, ਅਸੀਂ ਉਹਨਾਂ ਦੇ ਕਿਰਦਾਰ ਰਹਾਂਗੇ, ਰਿਣੀ ਰਹਾਂਗੇ। ਏਕਤਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਗੁਰੂ ਅਮਰਦਾਸ ਨਗਰ ਦੇ ਵਿੱਚ ਇਹ ਫੰਕਸ਼ਨ ਮਨਾਇਆ ਜਾ ਰਿਹਾ ਹੈ ਔਰ ਅ, ਬੜੀ ਪਬਲਿਕ, ਬੜੇ ਪੇਰੈਂਟਸ ਜਿਹੜੇ ਆ ਉਹਨਾਂ ਦਾ ਸਾਥ ਹੈ। ਉਹ ਅੱਜ ਉਹਨਾਂ ਨੇ ਬੜੇ ਹੁੰਮ ਹੁਮਾ ਕੇ ਸਾਡੇ ਟੀਚਰਸ ਦਾ, ਬੱਚਿਆਂ ਦਾ ਤੇ ਸਾਡਾ ਬੜਾ ਹੌਸਲਾ ਅਫਜ਼ਾਈ ਕੀਤੀ ਹੈ।
ਸਰ, ਤੁਸੀਂ ਸਿੱਖਿਆ ਖੇਤਰ ਨਾਲ ਜੁੜੇ ਹੋਏ ਹੋ, ਜਿਹੜੇ ਸਕੂਲ ਦੇ ਬੱਚੇ ਨੇ ਐਜੂਕੇਸ਼ਨ ਨੂੰ ਲੈ ਕੇ ਉਹਨਾਂ ਨੂੰ ਤੇ ਉਹਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਅੱਜ ਮੈਂ ਕਿਸੇ ਅ, ਬੱਚਿਆਂ ਤੇ ਇਹ ਨਹੀਂ ਜਾਂਦਾ ਕਿਉਂਕਿ ਹਰ ਬੱਚੇ ਦੇ ਵਿੱਚ ਅਲੱਗ-ਅਲੱਗ ਟੈਲੈਂਟ ਹੈ। ਕੋਈ ਬੱਚੇ ਪੜ੍ਹਾਈ ਦੇ ਵਿੱਚ ਮੱਲਾਂ ਮਾਰਦੇ ਨੇ, ਕੁਝ ਗੇਮਸ ਦੇ ਵਿੱਚ ਮੱਲਾਂ ਮਾਰਦੇ ਨੇ ਤੇ ਕੁਝ ਆਪਣਾ ਹੋਰ ਗਾਇਕੀ ਜਾਂ ਕਲਚਰ ਐਕਟੀਵਿਟੀ ਦੇ ਵਿੱਚ ਮੱਲਾਂ ਮਾਰਦੇ ਨੇ। ਤੇ ਮੇਰੀ ਪੇਰੈਂਟਸ ਨੂੰ ਇਹੀ ਸੁਜੈਸ਼ਨ ਹੈ ਕਿ ਕਿਸੇ ਵੀ ਬੱਚੇ ਦੇ ਟੈਲੈਂਟ ਨੂੰ ਰੋਕਿਆ ਨਾ ਜਾਏ, ਆਪਾਂ ਉਸ ਨੂੰ ਉੱਭਰ ਕੇ ਉਹਦਾ ਸਾਥ ਦੇਣਾ ਹੈ ਤਾਂ ਜੋ ਬੱਚਾ ਆਪਣੇ ਜਿਸ ਫੀਲਡ ਦੇ ਵਿੱਚ ਉਹਦੇ ਵਿੱਚ ਟੈਲੈਂਟ ਹੈ ਉਹ ਨਿਖਰ ਕੇ ਸਾਹਮਣੇ ਆਏ, ਕਿਉਂਕਿ ਇਹਦੇ ਨਾਲ ਸਾਡਾ ਸਮਾਜ ਦਾ ਤੇ ਦੇਸ਼ ਦਾ ਨਾਮ ਉੱਚਾ ਹੁੰਦਾ ਹੈ। ਧੰਨਵਾਦ ਜੀ।